ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਗੁਲਾਬਗੜ੍ਹ, ਜਿਲਾ ਬਠਿੰਡਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆਂਗੇ।
ਜ਼ੋਰ ਲਾਤਾ ਸਾਰਿਆਂ ਨੇ, ਹੁਣ ਸਾਰੇ 15 ਦਿਨਾਂ 'ਚ ਟਿਕ ਕੇ ਬਹਿ ਜਾਣਗੇ। ਲੋੜ ਉਦੋਂ ਬਾਅਦ ਆ ਜਦੋਂ ਉਹਨਾਂ ਨੇ ਵਿਚਾਰਿਆਂ ਨੇ ਜ਼ਮੀਨਾਂ ਪੱਧਰ ਕਰਨੀਆਂ।
ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਤੇ ਔਰ ਇਹ ਜੀ ਬੋਰ ਆਪਣਾ।
ਬੜੀ ਲੋੜ ਹੁੰਦੀ। ਉਦੋਂ ਲੋੜ ਆਇਆ, ਹਾਂ। ਆ ਹੁਣੀ ਆਪਾਂ ਤਾਂ ਜ਼ੋਰ ਲਾ ਕੇ ਬਹਿ ਜਾਂਗੇ ਬਸ।
ਯਾਰ, ਮੈਂ ਤੈਨੂੰ ਦੱਸਦਾ ਚਾਨਣਾ।
ਚੱਲ। ਹਾਂ, ਹਾਂ।
ਮੈਂ ਇੱਕ ਦਿਨ ਦੇਖੀ ਆ।
ਚੱਲਾਂ।
ਚੱਲ, ਪਿੰਡ ਕਿਹੜਾ ਬਾਈ ਇਹ?
ਗੁਲਾਬਗੜ੍ਹ।
ਹੈਲੋ।
ਹਾਂ, ਚੱਲ ਸੇਵਕੀ।
ਹਾਂ, ਹਾਂ, ਬੈਲਟ ਮੈਂ ਆਪੇ ਕਰਾਊ।
ਇਹ ਇੱਥੇ ਪ੍ਰੋਬਲਮ ਆ ਗਈ, ਇਹ ਦਿਸਦਾ ਬਈ ਲਾਈਟ।
ਉਹ ਬੰਦ ਹੋ ਗਿਆ ਮਾੜਾ ਜਿਹਾ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
35 ਕੁ ਫੁੱਟ ਹੋ ਗਿਆ।
ਆ ਦੇਖ, ਆਹ ਚੀਜ਼ ਹੋਈ ਪਈ ਹੈ ਨਾ।
ਪੈਪ ਨਿਕਲੀ ਪਈ ਹੈ ਨਾ।
ਉੱਪਰ ਕਰ ਮਾੜਾ ਜਿਹਾ।
ਉੱਪਰੋਂ ਮਿਣ ਕੇ ਦੱਸਾਂ ਕਿ ਥੱਲੇ ਦੱਸਾਂ?
ਉੱਪਰ ਕਰ, ਉੱਪਰ ਕਰ ਪਹਿਲਾਂ ਮਾੜੀ ਜੀ।
ਐ ਆ ਤਾਂ ਵਾਲੇ ਬੋਰ ਤੋਂ ਇੰਨਾ ਫਰਕ ਪਿਆ ਪਿਆ ਜੀ।
ਖਾਸਾ।
30 ਫੁੱਟ ਹੋ ਗਈ।
ਬਈ ਪੈਪ ਤੋਂ ਪੈਪ ਦੀ ਦੂਰੀ ਹੈ ਇਹ? ਕਿੰਨੀ ਕੁ ਹੈ?
ਵਾਹਵਾ ਲੱਗਦੀ ਹੈ ਤਾਂ।
ਮੋਟਰ ਤੁਸੀਂ ਪਾ ਕੇ ਦੇਖੀ ਦੀ ਇਹ ਚ?
ਨਾ, ਪਾਈ ਨਹੀਂ ਮੁੜ ਕੇ, ਤਾਂ ਤੋਂ ਬੈਟਰੀ ਮੋਟਰ ਕੱਢ ਲਈ ਜਦੋਂ। ਉਹ ਬੈਟਰੀ ਮਾਰ ਕੇ ਵੇਖੀ ਭੈਣ, ਹਾਂ, ਐਂ ਦਿਸਿਆ ਸਾਨੂੰ ਤਾਂ। ਫੇਰ ਨਹੀਂ ਪੰਗਾ ਲਿਆ ਸੀ ਕੁਛ ਵੀ।
ਮੋਟਰ ਤਾਂ ਜਾਣ ਨਹੀਂ। ਥੱਲੇ ਕਰ।
ਮੋਟਰ ਤਾਂ ਕੀ ਜਾਊ ਇਹਦੇ ਚ।
ਕਿੰਨਾ ਹੋ ਗਿਆ ਉਰੇ ਦੇਖੀ?
ਤੇਰਾ ਹੋ ਗਿਆ।
35 ਹੋਊਗਾ।
27, 28 ਫੁੱਟ ਹੋ ਗਿਆ ਉਰੇ।
ਪਹਿਲਾਂ ਕਿੰਨਾ ਸੀਗਾ?
ਨਾ 30 ਦੀ ਆ ਇਹਦੇ ਉੱਪਰੋਂ। ਬੋਰ ਤੋਂ ਦੱਸ ਰਿਹਾ ਹੁਣ ਤੈਨੂੰ ਮੈਂ।
ਉਹ ਤਾਂ ਠੀਕ ਆ, ਉੱਪਰ ਕਰੀ ਮਾੜਾ ਜਿਹਾ। ਉਰੇ ਦੇਖ ਕਿੰਨਾ ਹੈ।
30।
ਉਰੇ?
ਹਾਂ, ਥੱਲੇ ਕਰ ਮਾੜਾ ਜਿਹਾ।
ਤੇ ਦੇਖ।
ਉਰੇ ਕਿੰਨਾ ਹੈ?
ਉਰੇ ਪੂਰਾ 30, 25 ਤੇ ਹੈ ਬੋਰ ਤੋਂ।
ਦੋ ਪਾਈਪਾਂ ਦਾ ਹੋ ਜਾਣਾ ਤੇਰੀ।
ਤੂੰ ਯਾਰ ਉਹ ਧਰਤੀ ਦੇ ਮੇਲ ਦੱਸ ਦੇ ਮੈਨੂੰ ਯਾਰ ਬਸ।
ਧਰਤੀ ਦੇ ਮੇਲ ਤਾਂ 30 ਬਣਦਾ ਸੀ, ਬਣਾਇਆ ਸੀ।
ਧਰਤੀ ਦੇ ਮੇਲ 30 ਹੈ?
ਹਾਂ, ਧਰਤੀ ਦੇ ਮੇਲ 30 ਆ।
ਤੇ ਹੁਣ ਥੱਲੇ ਕਰ। ਉਰੇ ਕਿੰਨਾ ਕਾ? 32 ਕਾ?
ਹਾਂ, ਫੁੱਟ ਕੁ ਗਿਆ।
ਬਸ ਠੀਕ ਹੈ।
4 ਫੁੱਟ ਦਾ ਟੋਟਾ ਕੱਢਤਾ ਸੀ ਨਾ ਅਸੀਂ ਤਾਂ ਤੋਂ।
ਚੱਲ ਥੱਲੇ ਜਾਣ ਦੇ।
ਇੱਥੇ ਵੀ ਮੈਨੂੰ ਲੱਗਦਾ ਆਊਗਾ ਹੇਠਾਂ ਵੀ ਭੈਣ, ਇੱਥੇ ਵੀ ਇਹ ਜੋੜ ਜਿਹਾ ਹਿੱਲਿਆ ਹੀ ਆ।
ਥੱਲੋਂ ਤਾਂ ਹੱਲੀ ਨਾ ਪੜੋਲੀਆਂ ਤਾਂ ਹੋਰ।
ਰੋਕ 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 ਰੋਕ।
ਆ ਸੀ ਆ ਗਿਆ ਦੀਂਦਾ ਬੈਟਰੀ ਨਾ ਹੋਵੇ ਭੈਣ ਹੇਠ ਹੋ ਗਈ।
ਆ ਫਿਰ ਸਾਰਾ ਬੋਰ ਗਿਆ ਥਾ ਨਾ।
ਕਿੰਨਾ ਹੋ ਗਿਆ ਉਰੇ?
ਦੱਸ ਦਿਆਂ।
ਇੱਕ ਪੈਪ ਹੈ ਰਾਜੇ।
ਦੇਖਦੇ ਹਾਂ।
ਬਈ ਕਲੰਪ ਲਿਆ ਯਾਰ ਇਹ।
ਇਹਦਾ ਹੋ ਗਿਆ, ਪਾਣੀ ਪੂਣੀ ਪੈ ਗਿਆ ਬਈ ਇਹ ਚ ਲੱਗਦਾ ਯਾਰ।
40 ਫੁੱਟ ਹੋ ਗਿਆ ਉਰੇ।
ਆ ਟੁੱਟਿਆ ਬਈ ਪੈਪ ਟੁੱਟਿਆ ਪਿਆ ਇਹ,
ਆ ਵੀ ਨਹੀਂ ਨਹੀਂ
ਹਾਂ, ਟੁੱਟਿਆ ਹੋਇਆ ਬਈ।
ਹਨਾ?
ਹੂੰ।
ਟੁੱਟਿਆ ਦੀਂਦਾ ਸੀ। ਪਾਣੀ ਬਈ ਇੱਥੋਂ ਭੈਣ ਚੋ ਸਾਈਡ ਤੋਂ ਕਿੱਥੋਂ ਦੀ ਆ ਗਿਆ?
ਨਹੀਂ, ਇਹ ਮੈਨੂੰ ਤਾਂ ਲੱਗਦਾ ਯਾਰ ਸਾਗਟ ਹੀ ਦਿੰਦੇ ਆ, ਸਾਗਟ ਛੱਡੇ ਆ, ਪੈਪ ਤਾਂ ਨੀ ਟੁੱਟੇ ਹੋਣੇ ਹਨਾ।
ਨਾ ਨਾ, ਪਾਈਪ ਟੁੱਟਿਆ ਬਈ। ਥੱਲੇ ਕਰੀ, ਸਾਗਟ ਹੋ ਗਈ। ਉੱਪਰ ਕਰਾਂ।
ਹਾਂ, ਸਾਗਟ ਹੀ ਦਿੰਦੇ ਆ।
ਨਾ। ਹਾਂ, ਸਾਗਟ ਹੈ। ਸਾਗਟ ਪਾੜ ਕੇ ਇੱਕ ਪਾਸੇ ਲੰਘ ਗਿਆ। ਪਾਈਪ ਤਾਂ ਤੋਂ ਥੱਲੇ ਬਹਿ ਗਿਆ। ਸੱਟ ਥੱਲੇ ਤਾਂ।
ਸਾਗਟਾਂ ਨੇ ਜੋੜ ਛੱਡੇ ਹੈਗੇ।
ਹੂੰ, ਥੱਲੇ ਕਰੀ।
ਭੈਣ ਚੋ ਫਾਈਬਰ ਫੇਲ ਹੈ।
ਇਹ ਤਾਂ ਫੇਲ ਹੀ, ਤਾਂ ਫੇਲ ਹੀ ਆ ਬਸ। ਚੱਲ ਜਾਣ ਦੇ।
ਇਹ ਦੁਗਾ ਬਈ ਜਮਾ ਓਕੇ ਹੋ ਤੂੰ ਦੇਖ ਲਈ।
ਦੇਖ ਲੈਂਦੇ ਬਈ। ਲੱਗਦਾ ਤਾਂ ਹੈ ਇੱਕ, ਬਾਕੀ ਦੇਖਦੇ ਹਾਂ।
ਪਾਣੀ ਕਿੰਨੇ ਤੇ ਆ ਗਿਆ?
ਬਸ।
ਰੋਕ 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 ਰੋਕ, ਉੱਪਰ ਕਰ।
ਤਾਂ ਚੱਕ, ਤਾਂ ਚੱਕ, ਤਾਂ ਚੱਕ।
ਆਤੀ।
ਆ ਵੀ ਛੱਡਿਆ ਪਿਆ।
ਇਹ ਜ਼ਿਆਦੇ ਉਲਝਿਆ।
ਇਹ ਤਾਂ ਟੁੱਟ ਗਈ ਪੈਪ।
ਪਾਈਪਾਂ ਸਾਰੀਆਂ ਹੀ ਹੋ ਗਈਆਂ।
ਕਿੰਨਾ ਹੋ ਗਿਆ?
50।
ਚੰਗਾ ਹੋ ਗਿਆ ਭੈਣ ਚੋ ਮੱਥਾ ਤਾਂ ਨਹੀਂ ਨਾ ਮਾਰਿਆ। ਟੋਆ ਲਾਈ ਜਾਂਦੇ ਜੱਬ ਖੜਾ ਹੋ ਜਾਂਦਾ।
ਚਰਨ ਇਹ ਨਾ ਬੋਰ ਤਾਂ ਉਦੋਂ ਦਾ ਥੱਲੇ ਤੋਂ ਹਿੱਲਿਆ, ਹਿੱਲ ਗਿਆ ਬੋਰ, ਜਿਵੇਂ ਰੇਤਾ ਨਾ ਚੱਕਿਆ ਕਿਤੇ ਹਨਾ।
ਜੋ ਰੇਤਾ ਚੱਕਿਆ ਕੇਰਾ ਕੇਰਾ ਲਿਆ ਸੀ ਬਈ ਇਹਨੂੰ 2-2.5 ਮਹੀਨੇ ਪਹਿਲਾਂ।
ਹਾਂ,
ਚੱਲ ਜਾਣ ਦੇ ਥੱਲੇ। ਕਿੰਨਾ ਹੋ ਗਿਆ?
ਮੈਂ ਦੱਸ ਦਿਆਂ।
8 ਪੁਆਇੰਟ ਦੇ ਵਿੱਚ ਹੋਊਗਾ ਇਹ। ਪਾਣੀ ਦਾ ਲੈਵਲ ਆਪਣੇ ਰਾਜ।
ਹਾਂ ਸੀ।
ਪਾਣੀ ਆ ਗਿਆ। ਹਾਂ,
55।
55 ਤੇ
ਇਹ ਥੱਲੇ ਨਾ ਸਹੀ ਹੈ, ਜ਼ੋਰ ਮੰਨਦਾ ਨਹੀਂ ਪਾਣੀ ਥੱਲੇ ਜਾਂਦਾ ਹਨਾ।
ਚੱਲ ਜਾਣ ਦੇ।
ਥੱਲੇ ਤਾਂ ਪਤਾ ਕੀ ਆ,
ਮੜਾ ਤਾਂ ਜਾ ਕੇ ਛੱਡੀ, ਜਾਣ ਦੇ।
ਜਿੱਥੇ ਪਾਣੀ ਹੁੰਦਾ ਨਾ, ਪਾਣੀ ਜਿਹਦਾ ਮਿੱਟੀ ਪੋਲੀ ਹੁੰਦੀ ਹੈ, ਬਹਿ ਜਾਂਦਾ ਥੱਲੇ ਥੱਲੇ ਸਾਰਾ ਬੋਰ। ਜਿੱਥੇ ਜਿੱਥੇ ਮਿੱਟੀ ਦੀ ਪਕੜ ਸੀ ਉੱਥੇ ਖੜ ਗਿਆ। ਮਿੱਟੀ ਦੀ ਪਕੜ ਵਾਲਾ ਖੜ ਗਿਆ।
ਕੋਈ ਨਾ, ਦੇਖ ਲਈ ਯਾਰ, ਆਪਾਂ ਦੇਖਾਂਗੇ ਨਾ।
ਉਹ ਥੱਲੇ ਤੋਂ ਬੋਰ ਬੈਠਾ ਸਾਰਾ ਇਹ।
ਇਹਦੇ ਪਾਈਪਾਂ ਵੀ ਨੇ ਭਾਰੀ ਹੈਰੀਆਂ ਬੈਠਣ ਜੀ।
ਨਹੀਂ, ਭਾਰੀ ਹੁੰਦਾ ਆ ਵੀ ਪਿਆ ਬਾਈ।
ਭਾਰੀ ਹੁੰਦੀਆਂ।
ਨੋ ਨੋ।
ਇਹਦੇ ਵਿੱਚ ਬਈ ਲਾਈਟ ਹੁੰਦੀ ਹੈ ਕੈਮਰੇ 'ਚ।
ਹੂੰ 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 ਹੂੰ।
ਹਾਂ,
ਲਾਈਟ ਆ ਚੱਲਦੀ।
ਮੋਟਰ ਕਿੰਨੇ ਤੇ ਪਾਈ ਤੀ ਆਪਣੀ?
ਹੈ ਜੀ?
ਕਿੰਨੀਆਂ ਪਾਈਪਾਂ ਮੋਟਰ ਦੇ?
ਮੋਟਰ ਕਿੰਨੇ ਤੇ ਪਾਈ ਤੀ?
9 ਤੇ ਪਾਈ ਹੈ।
90 ਫੁੱਟ ਤੇ ਕਰ ਲਈ।
ਹਾਂ, ਇਦੋਂ ਵੱਡਾ ਰੱਬ ਕੀ ਹੋਊ? ਪਤਾਲ ਦਿਖਾਤਾ। ਬੰਦਾ ਹੀ ਰੱਬ ਹੈ, ਤਾਂ ਤਾਂ ਐਵੇਂ ਭਾਲਦੇ ਫਿਰਦੇ ਆ ਭੈਣ ਨੇ। ਨਹੀਂ, ਸਹੀ ਗੱਲ ਹੈ।
ਆਹ ਹੁਣ ਤੁਹਾਡੇ ਕੋਲੇ ਖੜਾ ਰੱਬ ਨੇ, ਦੱਸ ਕੀ ਦੇਖ ਚਾਹੀਦਾ।
ਕਹਿੰਦਾ ਹੋਰ ਬੰਦੇ ਵੀ ਰੱਬ ਆ, ਰੱਬ ਵੀ ਬੰਦੇ ਹੀ ਨਹੀਂ ਕਹਿੰਦੇ ਤਾਂ ਉਹ ਪਾਲ।
ਹਾਂ, ਤੇਰਾ ਦਵਾਈ ਹੌਲੀ ਹੌਲੀ ਟਿਕ ਟਿਕ
ਇਹੀ ਸਹੀ ਹੋਈ ਚਾਚਾ ਤੇ ਕਿਵੇਂ?
ਵੇਖੋ ਵੀ ਬਾਈ ਵਰਗੀ ਦੱਸਣਗੇ ਹੁਣ ਤਾਂ, ਇਹਨੂੰ ਚੈੱਕ ਕਰਕੇ ਦੱਸਣਗੇ।
ਹੌਲੀ ਹੌਲੀ ਹੌਲੀ, ਕਿੰਨਾ ਹੋ ਗਿਆ?
ਆਹ ਟੋਟਾ ਸਿੱਟਿਆ ਹੋਇਆ ਸਾਡਾ।
ਹਾਂ,
ਕਿਹੜਾ ਪਾਇਆ ਹੋਇਆ ਚਾਚਾ?
ਇਹ ਤਾਂ ਤੋਂ ਗੋਗੀ ਨੇ ਸਿੱਟਿਆ ਸੀ ਉਹਦੇ ਜਿੱਦੇ ਕੇਰਾ ਲਿਆ, 2-2.5 ਮਹੀਨੇ ਪਹਿਲਾਂ ਕੇਰਾ ਲਿਆ ਸੀ ਯਾਰ ਇਹਨੇ ਬੋਰ ਨੇ। ਪਲਾਸਟਿਕ ਦਾ ਟੋਟਾ ਖੜਾ ਰਾਜਾ ਨਾ ਹੁਣ।
ਕਿੰਨੇ? 7 ਇੰਚੀ ਪਾਏ ਤੀ ਪੈਪ ਕਾ 6?
7 ਛੀ ਦਾ ਪਾਤਾ ਸੀ ਬਾਈ, ਮੂਹਰੇ ਛੀ ਲਾ ਕੇ 7 ਦਾ ਪਾਤਾ।
140 ਫੁੱਟ ਹੋ ਗਿਆ।
ਕਿੰਨਾ ਹੋ ਗਿਆ ਜੀ?
104।
140।
ਹਾਂ।
ਬੋਰ ਕਿੰਨਾ ਜਾਣਾ?
ਕਿੰਨੇ ਫੁੱਟ ਪਾਏ ਦੀ ਪੈਪ ਇਹ?
ਪੈਪ ਤਾਂ ਯਾਰ 15 ਕੁ ਫੁੱਟ ਦਾ ਪਾਇਆ ਸੀਗਾ ਲੰਮਾ।
ਫਿਰ 15 ਦੇ 165, 165 ਤੱਕ।
ਚਲ ਬੋਰ ਕਿੰਨੇ ਵੈਸੇ? 450 ਲੈ।
ਇਹ ਕੀ ਗੱਲ ਮਾਲ ਤਾਂ 300
ਚੱਲ ਜਾਣ ਦੇ ਬਾਈ।
ਛੋਟਾ ਵਿਚਾਲੇ ਖੜਾ ਹੈਗਾ।
ਵਿਚਾਲੇ ਖੜਾ ਜੀ।
ਹਨਾ।
ਹੂੰ।
ਤੇ ਹਾਂ ਤਾਂ ਹੀ ਨਾ ਵੀ ਇਹ ਕੀ ਗੱਲ ਵੀ ਟੋਟਾ ਵੀ ਵਿਚਾਲੇ ਕਿਵੇਂ ਖੜ ਗਿਆ? ਮਾਲ ਤਾਂ 315 20 ਫੁੱਟ ਹੈਗਾ।
ਹੌਲੀ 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 ਉੱਪਰ ਕਰ ਮੜਾ ਜਾ, ਜਾਣ ਦੇ।
ਆ ਟੋਟੇ ਵੀ ਜੀ ਆ ਰਹੀ ਆ।
ਖੜ ਗਿਆ ਉਰੇ। ਉੱਪਰ ਕਰੀ ਮੜਾ ਜਾ।
ਇਹ ਚੀਜ਼ ਆ ਉੱਪਰ।
ਹੋਰ ਕਰ, ਥੱਲੇ ਕਰ,
ਚਾਰੇ ਪਾਸੇ ਦੇਖਣਾ।
ਥੱਲੇ ਕਰੀ।
52।
ਰੋਕ। ਕਿੰਨਾ ਹੋ ਗਿਆ ਉਰੇ? ਉਰੇ ਪੜੋਲੀ ਹਿੱਲੀ ਹੋਈ ਹੈ ਬਾਈ, ਆ ਉੱਥੇ ਪੜੋਲੀ ਤੇ ਖੜਾ ਪਿਆ ਪਏ।
ਉਹ 55 ਹੋ ਗਿਆ।
ਉਵੇਂ ਹੀ ਚੱਲੀ ਜੁੱਲੀ ਗਿਆ ਕਿਤੇ ਹਨਾ।
ਚਲ ਉੱਥੇ ਪਤਾ ਮਾੜਾ ਮੋਟਾ ਬਹੁਤ ਟੇਢਾ ਹੋਇਆ ਹੋਣਾ, ਉੱਥੇ ਜਾ ਕੇ ਖੜ ਗਿਆ ਫਿਰ।
ਉੱਥੇ ਖੜ ਗਿਆ ਜਾ ਕੇ।
ਹਾਂ, ਥੱਲੇ ਨਹੀਂ ਹਿੱਲਿਆ ਹੋਣਾ।
ਕਿੰਨਾ ਹੋ ਗਿਆ ਪੂਰਾ ਦੇਖ ਸਮਾਰ ਕੇ, 165 ਹੋਊਗਾ।
ਆ ਵੇ।
ਆ ਖੜਾ
ਪਾ ਤਾਂ ਲੈਨੇ ਫਾਈਬਰ ਤੋਂ ਭੈਣ ਚੋ ਖੇਤ ਜਾਣਾ ਵਾੜੀ, ਮੈਂ ਤਾਂ ਦੇਖ ਲਿਆ ਅੱਜ।
160।
ਸਾਰਾ ਬੋਰ ਦਾ ਟੁੱਟ ਗਿਆ ਭੈਣ ਚੋ ਉੱਥੇ।
ਕਿੰਨਾ ਹੋ ਗਿਆ?
160।
ਚੱਲ ਜਾਣ ਦੇ। ਕਿੰਨਾ ਹੋ ਗਿਆ ਦੇਖੀ ਮੜਾ ਜਾ।
ਆਹ ਨਿਸ਼ਾਨੀ ਦੇਖੀ ਕਿੰਨਾ ਗਿਆ।
ਇਹ ਵੀ ਹਿੱਲਿਆ ਬਈ ਇੱਥੋਂ ਵੀ।
ਹੋਰ ਬਈ।
170 ਫੁੱਟ ਹੋ ਗਿਆ ਬਾਈ।
ਅਸਲ 'ਚ ਥੱਲੇ ਬਹਿ ਗਿਆ ਹੌਲੀ ਹੌਲੀ, ਜਿੱਥੇ ਮਿੱਟੀ ਦੀ ਪਕੜ ਆ ਗਈ ਤਾਂ ਪਕੜ ਖੜ ਗਈ ਫਿਰ।
ਚੱਲ ਬਈ।
ਇਹ ਬਈ ਇੱਕ ਟਰਾਲੀ ਕੱਢੀ ਆ ਯਾਰ ਰੇਤੇ ਦੀ, ਇੱਕ ਟਰਾਲੀ ਨਾਲ ਹੀ ਬਹਿ ਗਿਆ ਭੈਣ।
ਨਹੀਂ ਬਈ ਜਾਂਦਾ ਬਈ।
ਇੰਨੇ ਕਿ ਥਾਂ ਤੋਂ ਦੇਖਦਾ ਜੇ ਇੱਕ ਟਰਾਲੀ ਕਿੱਥੋਂ ਬਣੂ ਜਾ ਕੇ।
ਪਾਣੀ ਸਾਫ਼ ਤੀ ਇਹਦਾ ਹੁਣ
ਹਾਂ,
ਹਾਂ,
ਜਮਾ।
ਜਮਾ ਸਾਫ ਚੱਲਦੀ ਛੱਡ ਕੇ ਮੈਂ ਗਾਂਹ ਵਾਲੇ ਖੇਤ ਗਿਆ, ਲਾਈਟ ਉੱਡ ਗਈ ਉਦੋਂ ਚੱਲੀ।
ਫਿਰ ਕੱਢੀ ਕੱਤ ਤੀ ਬਈ ਹੁਣ ਮੋਟਰ
ਸੜ ਗਈ ਸੀ।
ਸੜ ਗਈ ਸੀ।
ਅੱਛਾ।
ਵਿੱਚ ਰੇਤਾ ਪੈ ਗਿਆ ਮੋਟਰ ਦੇ ਯਾਰ ਉਦੋਂ ਜਦੋਂ ਇਹ ਨਾ ਚੱਕਿਆ ਸੀ 2 ਮਹੀਨੇ ਪਹਿਲਾਂ ਇਹਨੇ ਕੇਰਾ ਲਿਆ ਸੀ।
ਇੱਥੋਂ ਹੀ ਸੀਗਾ ਬਈ।
ਬੋਸਾਂ ਵਿੱਚ ਦੀ ਲੰਘ ਗਿਆ ਵਿੱਚ ਦੀ ਮੋਟਰ ਚ ਪਾਇਆ।
ਹਾਂ, ਵਿੱਚੋਂ ਭੈਣ ਨਾ ਕੋਰ ਕਾਰ ਘੁਮਾਤੀ, ਨਵੀਂ ਮੋਟਰ ਸੀ ਭੈਣ ਚੋ ਸਾਰੀ ਗਾਲਤੀ, ਵੱਜੀ ਨਹੀਂ ਮੋਟਰ।
ਇਹਦੇ ਦਾ ਯਾਰ ਇਹ ਚੀਜ਼ਾਂ ਕੀ ਹੁਣ ਬੰਦੇ ਨੂੰ ਕਰੂਗਾ, ਇਹ ਕੀ ਸਮਝੂਗਾ?
ਸਮਝੂਗਾ ਨਹੀਂ, ਜਦੋਂ ਕਿਸੇ ਨੇ ਰਾਏ ਕਿਸੇ ਨੂੰ ਮਾੜੀ ਦੇਣੀ ਹੋਵੇ, ਬੇੜਾ ਵਾਹ ਆਂਦਾ ਬੰਦਾ।
ਮੈਂ
ਇਹ ਮਿਸਤਰੀ ਹੈ ਨਾ ਜਿਹੜੇ, ਇਹਨਾਂ ਨੂੰ ਕਮਿਸ਼ਨ
ਕੀ ਤੋਂ ਲਵਾਈ ਤੀ ਬੋਰ, ਕੀ ਤੋਂ ਲਵਾਈ ਤੀ?
ਇਹ ਬਈ ਇੱਕ ਨੈਬ ਸੀ ਭੋਪਾਲ ਤੋਂ।
ਉੱਪਰ ਕਰੀਂ ਬਾਈ।
ਉਹ ਤੋਂ ਲਵਾਇਆ ਸੀ, ਭੋਪਾਲ ਪਿੰਡ ਦਾ।
ਭੋਪਾਲ।
ਕਮਿਸ਼ਨ ਤਾਂ ਖੈਰ ਬਣਦਾ ਇਹਨਾਂ ਦਾ।
ਤੋ ਇਹਦੇ ਚ ਨਾ ਜਿਹੜਾ ਹੈਗਾ ਨਾ ਫਾਈਬਰ ਹੈ ਇਹਦੇ ਚ।
ਥੱਲੇ ਕਰ।
ਇਹ ਸਾਰੇ ਜੀ ਕਮਿਸ਼ਨ ਦਾ ਚੱਲਣ ਹੁੰਦਾ।
ਕਿੰਨਾ ਹੋ ਗਿਆ ਉਰੇ ਦੇਖੀਂ, ਖੜਾ ਲੈ।
260।
260 ਤੋਂ
350 16 ਚਾਹੇ ਜ਼ਿਆਦਾ।
ਆ ਵਿੱਚ ਕੀ ਫਿਰਦਾ, ਰੇਤੀ ਹੈਗੀ?
ਰੇਤਾ ਉੱਡਦਾ ਬਈ ਇਹਦਾ।
ਅੱਛਾ, ਜਿਹੜਾ ਸਾਈਡ ਤੋਂ ਆ ਜਾ।
ਇਹ ਪੜੋਲੀ ਤਿੜੀ ਹੋਈ ਹੈ ਇਹ।
ਇੱਥੋਂ ਵੀ।
ਆ ਪੜੋਲੀ ਤਿੜੀ ਹੋਈ ਹੈ, ਥੱਲੇ ਕਰ ਹੌਲੀ ਹੌਲੀ।
ਥੱਲੇ।
ਆ ਪੜੋਲੀ ਤਿੜੀ ਹੋਈ ਆ ਤੀਗੀ।
ਹਾਂ,
ਕਰ ਥੱਲੇ ਕਰ। ਚੱਲ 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 ਚੱਲ। ਆ ਪੜੋਲੀ ਤਿੜੀ ਹੋਈ ਆ ਬਈ, ਆ ਟੁੱਟੀ ਹੋਈ ਆ ਦੇਖ।
ਹਾਂ।
160 ਤੋਂ ਲੈ ਕੇ ਆ ਇਹ। ਆ ਵੀ ਤਿੜੀ ਹੋਈ ਆ, ਸਾਰੀ ਪੜੋਲੀ ਹੋ ਗਈ ਆ ਦੇਖ।
ਇਹ ਤਾਂ ਯਾਰ ਮੈਨੂੰ ਪਲਾਸਟਿਕ ਦੀ ਪਾਈਪ ਲੱਗਦੀ ਹੈ ਬਈ, ਕਿ ਨਹੀਂ?
ਨਾ, ਨਾ, ਨਾ।
ਨਾ ਨਾ ਅਜੂ, ਉਹ ਤਾਂ ਤਾਂ ਹੀ ਰਹਿ ਗਿਆ ਪਲਾਸਟਿਕ।
ਕਿੰਨਾ ਹੋ ਗਿਆ? ਚੱਲ ਚੱਲ, ਹੈਗੀ ਆ ਲਗਾ। ਹਾਂ, ਚੱਲ ਜਾਣ ਦੇ।
ਯਾਰ ਕੋਈ ਸਮਝ ਨਹੀਂ ਆਈ, ਜਦੋਂ ਟੋਟਾ ਤਾਂ ਖੜ ਗਿਆ ਹੈ ਤੇ ਪਾਣੀ ਸਾਫ਼ ਹੋ ਗਿਆ ਮੋਟਰ ਦਾ ਉਦੋਂ।
ਆ ਟੁੱਟੀ ਹੋਈ ਆ ਤੇ ਪੜੋਲੀ ਅੰਦਰ ਆ ਰਹੀ ਆ। ਕਿੰਨਾ ਹੋ ਗਿਆ ਦੇਖੀਂ ਬਾਈ?
273 ਫੁੱਟ ਹੋ ਗਿਆ ਯਾਰ।
ਚੱਲ ਜਾਣ ਦੇ। 13 ਫੁੱਟ ਦੀ ਪੜੋਲੀ ਸਾਰੀ ਪਾਟੀ ਹੋਈ ਹੈ। ਇਹ ਮੈਨੂੰ ਐ ਲੱਗਦਾ ਜੀ ਕੈਵਿਟੀ ਆ, ਸੱਲ ਸੁੱਲ ਬੰਦ ਹੀ ਹੋਊਗਾ ਇਹਦਾ।
ਸਾਈਡਾਂ ਤੇ ਪਾਣੀ ਆ ਜਾਂਦਾ।
101% ਹਾਂ।
ਪਾਣੀ ਠੰਡੇ ਦਾ ਤੇ ਫਰਕ ਸੀਗਾ ਜਾਨ ਕੋਈ?
ਨਾ ਯਾਰ, ਪਾਣੀ ਤਾਂ ਉਵੇਂ ਹੀ ਸੀ ਭੈਣ। ਭੈਣ ਪਾਨਾ ਜਾਵਾਂ ਪਤਾਲ ਚ।
ਪੜੋਲੀ ਆ ਵੀ ਤਿੜੀ ਹੋਈ ਆ ਇਹਦੀ। ਆ ਵੀ ਪੜੋਲੀ ਪਾਟੀ ਹੋਈ ਆ ਤੇ ਬਈ, ਆ ਤਿੜੀ ਹੋਈ ਆ ਇਧਰੋਂ।
ਹਾਂ ਹਾਂ।
ਆ ਵੀ ਤਿੜੀ ਹੋਈ ਆ ਸਾਰੀ। ਕਿੰਨੇ ਹੋ ਗਏ?
292।
200।
ਇਹਨੂੰ ਲਾਏ ਨੂੰ ਵੀ ਥੋੜਾ ਟਾਈਮ ਹੀ ਹੋਇਆ ਚਾਚਾ ਹੁਣ।
ਵੀ ਤਾਰ ਦੇ ਉੱਤੇ ਫੁੱਟ ਲਿਖਿਆ ਹੈਗਾ।
ਚੱਲ ਬਾਈ। ਇਹ ਮਾਲ ਮੂਲ ਪਾਉਣ ਵਾਲੇ ਵੀ ਜੇ ਮਾੜੀ ਮੋਟੀ ਕਾਹਲੀ ਕਰ ਜੇ ਤਾਂ ਵੀ ਹੋ ਜਾਂਦਾ।
ਕਾਹਲੀ ਤਾਂ ਭੈਣ ਜੋ ਪੈਰ ਤੁਰਦਾ ਨਹੀਂ ਸੀ ਮਾਲ ਉਦੋਂ ਵੀ ਧੱਕੇ ਧੁੱਕੇ ਜੇ ਨਾਲ ਕਰਿਆ ਹੋਇਆ ਕਾਰਵਾਈ।
ਕਿੰਨਾ ਟਾਈਮ ਹੋ ਗਿਆ ਬੋਰ ਲੱਗੇ ਨੂੰ ਬਾਈ?
ਇਹ ਹੋ ਗਏ ਬਈ ਯਾਰ 15 ਸਾਲ ਤੋਂ ਉੱਤੇ।
ਤਾਰ ਲਾ ਦੇ
ਤਾਰ ਲਾ ਦਿਓ ਬਾਈ 20-30 ਫੁੱਟ।
ਆ ਤਾਰ ਖਿੱਚੀਂ ਬਾਈ। ਚਲੋ ਜੀ, ਜਾਣ ਦਿਓ।
ਆ ਜੋ ਆਕੀ।
ਦੇਖੀ ਮੜਾ।
ਆ ਕੀ ਹੈ?
ਕਿੰਨਾ ਹੋ ਗਿਆ ਦੇਖੀ?
325 ਫੁੱਟ ਹੋ ਗਿਆ।
325।
ਬਰਮੇ ਨਾਲ ਲਾਇਆ ਤੀ ਬੋਰੇ।
ਹਾਂ।
ਬਸ ਬਹੁਤ।
ਆ ਕੀ ਚੀਜ਼ ਹੈ ਬਈ ਇਹ?
ਸੱਲ ਚ ਪਾਇਆ ਪਾਇਆ ਹੋਣਾ।
ਸੱਲ ਚ ਪਾਇਆ ਤਾਂ ਇਹ ਜਿਹੜਾ ਤਾਹਾਂ ਤੋਂ ਸੁੱਟੇ ਉਹ ਹੈ।
ਪਹਿਲਾਂ ਪਾਇਆ।
ਪਹਿਲਾਂ ਪਾਇਆ ਹੋਣਾ ਉਹਨਾਂ ਨੇ। ਚੱਲ ਜਾਣ ਦੇ ਜਾਂ ਫਿਰ ਊਂ ਨਾ ਬਰਮੇ ਨਾਲ ਹੋ ਗਿਆ ਵੇ। ਪਾਈਪ ਨਾ, ਪਾਈਪ ਨਹੀਂ ਹੈਗਾ।
ਪੈਪ ਤਾਂ ਨਹੀਂ ਸੀ ਇਹ।
ਨਾ ਨਾ, ਪਾਈਪ ਨਹੀਂ ਹੈਗਾ, ਪਾਂਡੂ ਹੈ ਇਹ।
ਪਾਂਡੂ ਦਾ ਸੱਲ ਇਸ ਲਟ ਹੈ।
ਆ ਹੌਲੀ ਚੱਲ ਬਾਈ, ਹੌਲੀ।
ਚੱਲ ਹੌਲੀ।
ਦਿਖਾ ਦੇ।
ਚੱਲ ਚੱਲ।
ਪਾਂਡੂ ਦੇ ਸੱਲ ਚ ਜਾਂਦਾ ਹੁਣ।
ਹਾਂ, ਸੱਲ ਆ ਬਾਈ ਸਾਰਾ।
ਪਾਂਡੂ ਦਾ ਫਿਰ ਇਹਦਾ ਮਤਲਬ ਲਗੈਵਟੀ ਤਾਂ ਸਹੀ ਹੈ।
ਦੋ 325 ਤੋਂ ਚੱਲਿਆ ਇਹ ਆਪਣਾ।
ਹਾਂ।
ਕੈਵਿਟੀ ਤਾਂ ਸਹੀ ਹੈ ਉਹਦਾ ਕਰਾਂ।
350 ਤੱਕ ਜਾ ਕੇ ਖੜੂਗਾ।
ਹੂੰ।
ਪਾਨਾ 350 ਤੇ ਖੜਾ ਉੱਤੇ।
ਉਹ ਥੱਲੇ ਛੱਪੜ ਆਊਗਾ।
ਛੱਪੜ ਦਾ ਛੋਟਾ ਜੀ ਹੁੰਦਾ ਬਾਈ ਯਾਰ, ਫੁੱਟ 2 ਫੁੱਟ ਦੀ।
ਹਾਂ।
ਹੌਲੀ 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 ਆ ਗਈ। ਭਰੀ ਹੋਈ ਹੈ ਬਾਈ।
ਹੈਂ?
ਸੱਲ ਭਰਿਆ ਹੋਇਆ। ਕਰ ਥੱਲੇ। ਭਰਿਆ ਹੋਇਆ। ਕਿੰਨਾ ਹੋ ਗਿਆ?
351।
ਥੱਲੇ ਛੱਪੜ।
ਚਲੋ ਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕੱਢਦੇ ਆ ਕੈਮਰਾ ਬਾਹਰੇ। ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਆ ਕੀ ਰਿਪੋਰਟ ਆ, ਕੀ ਡਿਟੇਲ ਆ ਆਪਣੇ ਬੋਰ ਦੀ ਜੀ।
ਹੇਠੋਂ ਤਾਂ ਭੈਣ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੇ ਤੇ ਅਸੀਂ ਗੁਲਾਬਗੜ੍ਹ ਜੀ, ਜ਼ਿਲ੍ਹਾ ਬਠਿੰਡਾ, ਤੇ ਬਾਈ ਦੇ ਬੋਰ ਤੇ ਹੀ ਉਰੇ ਬਾਈ ਦਾ ਬੋਰ ਤੇ ਹੀ ਤਕਰੀਬਨ ਬੋਰ ਚੈੱਕ ਕਰਿਆ ਤੀ ਆਪਾਂ ਨੇ ਕੈਮਰੇ ਨਾਲ ਅੱਜ।
ਹਾਂਜੀ।
ਤੇ ਇਹਦੇ ਵਿੱਚ ਮੋਟਰ ਨਹੀਂ ਜਾ ਰਹੀ ਤੇ ਬਾਈ ਟੋਆ ਕਰਨ ਲੱਗ ਰਹੇ ਤੀ ਵੀ ਟੋਆ ਕਰਕੇ ਸਿੱਧਾ ਕਰ ਦਾਂਗੇ ਪਾਈਪ।
ਹਾਂਜੀ।
ਤੇ ਆਪਣੇ ਨਾਲ ਗੱਲ ਹੋਈ ਤੇ ਆਪਾਂ ਨੇ ਅੱਜ ਬੋਰ ਚੈੱਕ ਕਰਿਆ ਗਿਆ। ਇਹ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਆਪਾਂ ਨੂੰ 30 ਫੁੱਟ ਤੋਂ ਟੁੱਟਿਆ ਹੋਇਆ ਹੈਗਾ ਇਹ। 30 ਤੋਂ ਮੰਨ ਲਓ ਭੜੋਲੀ ਅਲੱਗ ਹੋ ਰਹੀ ਹੈ ਤੇ ਇੱਕ 40 ਫੁੱਟ ਤੋਂ ਟੁੱਟਿਆ ਹੋਇਆ ਹੈਗਾ ਬੋਰ।
ਠੀਕ ਹੈ ਜੀ।
ਤੇ 40 ਤੇ ਇੱਕ 50 ਫੁੱਟ ਤੋਂ ਭੜੋਲੀ ਜਿਹੜੀ ਹੱਲੀ ਹੋਈ ਹੈਗੀ। ਤੇ ਥੱਲੇ ਜਿਹੜਾ ਉਹਨਾਂ ਪਾਈਪ ਆਇਆ ਤੀ ਸੱਲ ਦੇ ਵਿੱਚ, ਉਹ ਪਾਈਪ ਸੱਲ 'ਚ ਨਹੀਂ ਗਿਆ, ਉਹ 7 ਇੰਚ ਉੱਪਰ ਹੀ ਖੜਾ ਹੈਗਾ ਪਾਈਪ। ਤੇ ਬਾਕੀ ਤਕਰੀਬਨ ਬੋਰ ਸਾਰਾ ਮੰਨ ਲਓ 4-5 ਥਾਂ ਹੱਲਿਆ ਪਿਆ ਹੈਗਾ।
ਠੀਕ ਹੈ।
ਤਕਰੀਬਨ ਬਾਈਆਂ ਨੂੰ ਦੱਸਤਾ ਵੀ ਜੇ ਤਾਂ ਵੀ ਹੱਲ ਕਰਨਾ ਸੀ ਉੱਪਰਲੇ ਪਾਸਿਓਂ ਤਾਂ ਕਰ ਸਕਦੇ ਹਾਂ, ਵੀ ਥੱਲੜੇ ਦਾ ਹੱਲ ਨਹੀਂ ਹੋਣਾ ਹੈਗਾ, ਥੱਲੇ ਪਾਈਪ ਪਿਆ ਹੋਇਆ ਹੈਗਾ।
ਹਾਂਜੀ।
ਤੇ ਉਹਦੇ ਕਾਰਨ ਬਾਈਆਂ ਨੂੰ ਤਸੱਲੀ ਕਰਾਤੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਹੈ 9781754490। ਬਾਕੀ YouTube ਤੇ ਸਾਡਾ ਚੈਨਲ ਹੈ Mukhtiar namol ਦੇ ਨਾਂ ਤੇ ਸਰਚ।